ਹਾਂਜੀ ਬਾਈ, ਦੁਆਬੇ ਦੇ ਵਿੱਚ ਖੜ੍ਹੇ ਆਂ ਬਾਈ, ਇੱਥੇ ਨਾਖਾਂ ਦਾ ਬਾਗ ਆ ਹਨਾ। ਪਹਿਲਾਂ ਤੁਹਾਨੂੰ ਲੀਚੀਆਂ ਦਾ ਬਾਗ ਵੀ ਦਿਖਾਇਆ। ਬਾਈ ਜੀ, ਕਿੰਨੀ ਕੁ ਕਮਾਈ ਹੋ ਜਾਂਦੀ ਹੈ ਬਾਗਾਂ ਚੋਂ?
ਭਾਜੀ, ਵਾਧੂ ਕਮਾਈ ਹੋ ਜਾਂਦੀ ਹੈ। ਇਹਦੀ ਇਹ ਫੈਸਿਲਿਟੀ ਹੈਗੀ ਹੈ, ਤੁਸੀਂ ਇੱਕ ਵਾਰ 3-4 ਸਾਲ ਦਾ ਜਦੋਂ ਬੂਟਾ ਕਰ ਲਿਆ, ਫਲ ਤੇ ਲੈ ਗਏ ਤੁਸੀਂ, ਉਸ ਤੋਂ ਬਾਅਦ ਚ ਤੁਹਾਡੀ ਫਿਰ ਕੰਮ ਘਟ ਜਾਂਦਾ।
ਠੀਕ ਹੈ।
FD ਹੈ ਫਿਰ ਤੁਹਾਡੀ। ਫਿਰ ਤੁਸੀਂ ਕੁਛ ਨਹੀਂ ਕਰਨਾ, ਫਿਰ ਤੁਹਾਡੇ ਕੋਲ ਜਿਹੜੇ ਠੇਕੇਦਾਰ ਆਣੇ ਆ, ਜਿਹੜੇ ਲੇਬਰ ਦਾ ਕੰਮ ਕਰਦੇ ਆ, ਉਹਨਾਂ ਨੇ ਆ ਕੇ ਇਹ ਕਰ ਲੈਣਾ ਆ ਤੇ ਤੁਹਾਡੇ ਨਾਲ ਐਗਰੀਮੈਂਟ, ਫਿਰ ਉਹਨਾਂ ਨੇ ਹਾਂ, ਫਿਰ ਉਹਨਾਂ ਨੇ ਕੇਅਰ ਕਰਨੀ ਹੈ।
ਠੇਕੇ ਤੇ ਚੜ੍ਹ ਜਾਂਦੇ ਬਾਗ। ਫੌਜੀ ਸਾਹਿਬ, ਆਪਣੇ ਤਾਂ ਲੋਕ ਬਈ ਝੋਨੇ ਚੋਂ ਨਿਕਲਦੇ, ਝੋਨਾ ਕਦੇ ਹੋ ਜਾਂਦਾ 80 ਮਣ।
ਝੋਨੇ ਵਾਲੀ ਗੱਲ ਮੈਂ ਦੱਸਦਾ।
ਕਿਵੇਂ ਬਾਈ?
ਆਪਣੇ ਬਾਈ ਬੁੜੀਆਂ ਨੂੰ 50-50 ਹਜ਼ਾਰ, ਲੱਖ ਲੱਖ ਕਮੇਟੀਆਂ ਮਿਲਦੀਆਂ ਆ HDFC ਚੋਂ।
ਅੱਛਾ।
ਠੀਕ ਆ, ਆਪਣੇ ਬੰਦਿਆਂ ਨੂੰ ਕੀ ਲੋੜ ਆ ਬਾਗ ਲਾਉਣ ਦੀ? ਠੇਕੇ ਤੇ ਵਾਹਣ ਲਈ ਜਾਂਦੇ ਆ, 10 ਤੋਂ 15 ਹਜ਼ਾਰ ਰੁਪਈਆ ਬਚਦਾ, ਪਤਾ ਨਹੀਂ ਕਿਵੇਂ ਗੁਜ਼ਾਰਾ ਕਰੀ ਜਾਂਦੇ ਆ ਯਾਰ। ਕਮੇਟੀ ਚੱਕ ਲਈਆਂ, ਉਹ ਵੀ ਬੁੜੀਆਂ ਵਿਚਾਰੀਆਂ ਫੇਰ HF ਗਾਂ ਲਿਆਉਂਦੀਆਂ 10 ਤੋਂ 15 ਲੀਟਰ ਵਾਲੀ, ਉਹ ਡੇਅਰੀ ਤੇ ਪਾ ਪਾ ਕੇ ਬਸ ਨਾ ਉਹ ਜਵਾਕਾਂ ਨੂੰ ਪਿਆਉਣ ਜੋਗਾ, ਨਾ ਕੋਈ ਟੀਕਾ ਭਰਾਉਣ ਨੂੰ ਪੈਸੇ ਹੁੰਦੇ। ਚੰਗਾ ਉਹ ਵੱਛਾ ਆ ਜਾਂਦਾ ਤੇ ਵੱਛਾ ਮੁੜ ਕੇ ਕੁੱਤਿਆਂ ਕੋਲੇ ਛੱਡ ਦਿੰਦੇ ਆ।
ਇੱਕ ਬਾਈ ਜਿਹੜੀ ਸਕੀਮ ਚੱਲੀ ਆ ਵੀ ਪੁਰਾਣਾ ਕੂਲਰ ਦੇ ਕੇ।
ਹਾਂ, ਇਹ ਚੀਜ਼ਾਂ ਆਪਣੇ ਲੱਕੀ ਡਰਾ ਰੱਖ ਲਓ, ਭਾਰ ਘਟਾ ਲਓ, ਘਟਾ ਲਓ, ਆਹ ਚੀਜ਼ਾਂ ਆਪਣੇ ਕੋਲੇ ਉਧਰ।
ਹਾਂ।
ਇਹ ਏਰੀਆ ਬਈ ਪੂਰਾ ਐਡਵਾਂਸ ਆ, ਪੈਸਾ ਹੀ ਪੈਸਾ ਯਾਰ। ਆਹ ਵੇਖ ਫਲ ਕਿੰਨਾ। ਆਪਣੇ ਤਾਂ ਇੰਨੇ ਨਿਕੰਮੇ ਲੋਕ ਆ, ਖਾਣ ਨੂੰ ਨੀ ਇੱਕ ਅੱਧਾ ਲਾਉਂਦੇ ਯਾਰ।
ਸਹੀ ਹੈ।
ਬਈ ਇੱਕ ਅੱਧਾ ਘਰੇ ਲਾ ਲਗੇ। ਮੱਛੀ ਦੇ ਜਮਾਂ ਚਿੱਤੜਾਂ 'ਚ ਕਰਕੇ ਡੱਕੇ ਲਾ ਦਿੰਦੇ ਝੋਨੇ ਦੇ, ਬਈ ਇਹਦੇ ਆਸੇ-ਪਾਸੇ ਕੋਈ ਫੁੱਟ ਥਾਂ ਨਾ ਮਿੱਟੀ ਦਾ ਹੋਵੇ।
ਜਿਹੜਾ ਕਿਸੇ